ਬਿਹਾਰ ਦੇ ਨਾਲੰਦਾ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਅਕਤੀ ਦੀ ਮੌਤ ਦੀ ਪੁਸ਼ਟੀ ਕੀਤੇ ਬਿਨਾਂ ਹੀ ਉਸ ਨੂੰ ਪੋਸਟਮਾਰਟਮ ਲਈ ਭੇਜਿਆ ਗਿਆ ਸੀ, ਪਰ ਪੋਸਟਮਾਰਟਮ ਤੋਂ ਪਹਿਲਾਂ ਹੀ ਅਚਾਨਕ ਮ੍ਰਿਤਕ ਸਟ੍ਰੈਚਰ ਉੱਤੇ ਜ਼ਿੰਦਾ ਹੋ ਗਿਆ। ਉਸ ਨੂੰ ਦੇਖ ਕੇ ਕੁਝ ਸਮੇਂ ਲਈ ਹਫੜਾ ਦਫੜੀ ਮਚ ਗਈ। ਜਦ ਉਸ ਵਿਅਕਤੀ ਨੇ ਆਪਣੇ ਆਪ ਨੂੰ ਲੋਕਾਂ ਵਿਚਕਾਰ ਸਟ੍ਰੈਚਰ ਤੇ ਦੇਖਿਆ ਤਾਂ ਉਹ ਵੀ ਹੈਰਾਨ ਰਹਿ ਗਿਆ ਅਤੇ ਕਿਹਾ ਕਿ ਮੈਂ ਜ਼ਿੰਦਾ ਹਾਂ, ਮੈਂ ਮਰਿਆ ਨਹੀਂ ਹਾਂ। ਦਰਅਸਲ ਸਦਰ ਹਸਪਤਾਲ ਬਿਹਾਰ ਸ਼ਰੀਫ ਦੇ ਟਾਇਲਟ 'ਚ ਇੱਕ ਵਿਅਕਤੀ ਕਾਫੀ ਸਮੇਂ ਤੋਂ ਡਿੱਗਿਆ ਪਿਆ ਸੀ। ਹਸਪਤਾਲ ਦੇ ਮੈਨੇਜਰ ਨੇ ਇਸ ਘਟਨਾ ਦੀ ਸੂਚਨਾ ਬਿਹਾਰ ਪੁਲਿਸ ਸਟੇਸ਼ਨ ਨੂੰ ਦਿੱਤੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਟਾਇਲਟ ਦਾ ਦਰਵਾਜ਼ਾ ਤੋੜਿਆ ਤਾਂ ਪੁਲਿਸ ਨੇ ਡਾਕਟਰ ਤੋਂ ਬਿਨਾਂ ਕਿਸੇ ਪੁਸ਼ਟੀ ਦੇ ਮੀਡੀਆ ਸਾਹਮਣੇ ਡਿੱਗੇ ਵਿਅਕਤੀ ਨੂੰ ਮ੍ਰਿਤਕ ਐਲਾਨ ਦਿੱਤਾ। ਮੌਤ ਦੀ ਪੁਸ਼ਟੀ ਹੋਣ ਤੋਂ ਬਾਅਦ ਹਸਪਤਾਲ ਪ੍ਰਸ਼ਾਸਨ 'ਚ ਦਹਿਸ਼ਤ ਦਾ ਮਾਹੌਲ ਹੈ। ਸਿਵਲ ਸਰਜਨ ਵੀ ਜਾਂਚ ਲਈ ਮੌਕੇ ਤੇ ਪਹੁੰਚ ਗਏ, ਪਰ ਅਸਲੀਅਤ ਉਦੋਂ ਸਾਹਮਣੇ ਆਈ ਜਦੋਂ ਟਾਇਲਟ 'ਚ ਡਿੱਗੇ ਵਿਅਕਤੀ ਦੀ ਲਾਸ਼ ਨੂੰ ਪੋਸਟਮਾਰਟਮ ਲਈ ਲਿਜਾਇਆ ਗਿਆ। ਹੋਇਆ ਅਜਿਹਾ ਕਿ ਜਦੋਂ ਪੋਸਟਮਾਰਟਮ ਲਈ ਲਿਜਾਇਆ ਜਾ ਰਿਹਾ ਸੀ ਤਾਂ ਉਸ ਵਿਅਕਤੀ ਨੂੰ ਅਚਾਨਕ ਹੋਸ਼ ਆ ਗਿਆ ਅਤੇ ਉਹ ਉੱਠ ਕੇ ਬੈਠ ਗਿਆ, ਜਿਸ ਤੋਂ ਬਾਅਦ ਪੂਰੇ ਸਦਰ ਹਸਪਤਾਲ 'ਚ ਵੱਖਰੀ ਹੀ ਚਰਚਾ ਸ਼ੁਰੂ ਹੋ ਗਈ। ਇਸ ਨੂੰ ਦੇਖਣ ਲਈ ਹਸਪਤਾਲ 'ਚ ਸੈਂਕੜੇ ਲੋਕ ਇਕੱਠੇ ਹੋ ਗਏ। ਪੁਲਿਸ ਇਸ ਵਿਅਕਤੀ ਨੂੰ ਹਸਪਤਾਲ ਲੈ ਕੇ ਗਈ। ਜਾਂਚ ਤੋਂ ਬਾਅਦ ਉਕਤ ਵਿਅਕਤੀ ਦੇ ਪੁੱਛਣ ਤੇ ਉਸਨੇ ਦੱਸਿਆ ਕਿ ਉਹ ਥਾਣਾ ਸਥਾਨ ਦੇ ਜਿਰਨਈ ਤੋਂ ਕਲੇਮ ਲੈਣ ਜਾ ਰਿਹਾ ਸੀ। ਉਹ ਨਸ਼ਾ ਕਰਕੇ ਟਾਇਲਟ 'ਚ ਡਿੱਗ ਗਿਆ ਸੀ। ਵਿਅਕਤੀ ਨੇ ਆਪਣਾ ਨਾਂ ਮਿਥਲੇਸ਼ ਦੱਸਿਆ। ਇਸ ਸਬੰਧ 'ਚ ਥਾਣਾ ਬਿਹਾਰ 'ਚ ਤਾਇਨਾਤ ASI ਨੇ ਦੱਸਿਆ ਕਿ ਪੁਲਿਸ ਨੂੰ ਹਸਪਤਾਲ ਰਾਹੀਂ ਸੂਚਨਾ ਮਿਲੀ ਸੀ ਕਿ ਹਸਪਤਾਲ ਦੇ ਟਾਇਲਟ 'ਚ ਇੱਕ ਲਾਸ਼ ਪਈ ਹੈ। ਇਸ ਸੂਚਨਾ ਤੇ ਪੁਲਿਸ ਪਹੁੰਚੀ, ਮੌਤ ਦੀ ਪੁਸ਼ਟੀ ਵੀ ਹੋਈ। ਜਦੋਂ ਟਾਇਲਟ ਦਾ ਦਰਵਾਜ਼ਾ ਤੋੜਿਆ ਗਿਆ ਤਾਂ ਅੰਦਰ ਇੱਕ ਵਿਅਕਤੀ ਪਿਆ ਮਿਲਿਆ। ਹਸਪਤਾਲ ਦੇ ਮੈਨੇਜਰ ਨੇ ਵੀ ਦੱਸਿਆ ਕਿ ਸਵੀਪਰ ਨੇ ਪਖਾਨੇ ਦੇ ਵਿੱਚ ਕਿਸੇ ਦੇ ਡਿੱਗਣ ਦੀ ਸੂਚਨਾ ਦਿੱਤੀ ਸੀ। ਮੌਤ ਦੀ ਪੁਸ਼ਟੀ ਹੋਣ ਤੋਂ ਬਾਅਦ ਜਦੋਂ ਪੁਲਿਸ ਨੂੰ ਬੁਲਾਇਆ ਗਿਆ, ਪਰ ਜਦੋਂ ਪੋਸਟਮਾਰਟਮ ਲਈ ਜਾਣ ਲੱਗੇ ਤਾਂ ਵਿਅਕਤੀ ਨੂੰ ਹੋਸ਼ ਆ ਗਿਆ। ਇਸ ਤੋਂ ਬਾਅਦ ਅਸੀਂ ਉਸ ਦੀ ਜਾਂਚ ਕੀਤੀ ਤਾਂ ਪਤਾ ਲੱਗਾ ਕਿ ਉਹ ਠੀਕ ਹੈ, ਉਹ ਜ਼ਿੰਦਾ ਹੈ। ਬਿਹਾਰ ਦੇ ਨਾਲੰਦਾ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਅਕਤੀ ਦੀ ਮੌਤ ਦੀ ਪੁਸ਼ਟੀ ਕੀਤੇ ਬਿਨਾਂ ਹੀ ਉਸ ਨੂੰ ਪੋਸਟਮਾਰਟਮ ਲਈ ਭੇਜਿਆ ਗਿਆ ਸੀ, ਪਰ ਪੋਸਟਮਾਰਟਮ ਤੋਂ ਪਹਿਲਾਂ ਹੀ ਅਚਾਨਕ ਮ੍ਰਿਤਕ ਸਟ੍ਰੈਚਰ ਉੱਤੇ ਜ਼ਿੰਦਾ ਹੋ ਗਿਆ। ਉਸ ਨੂੰ ਦੇਖ ਕੇ ਕੁਝ ਸਮੇਂ ਲਈ ਹਫੜਾ ਦਫੜੀ ਮਚ ਗਈ। ਜਦ ਉਸ ਵਿਅਕਤੀ ਨੇ ਆਪਣੇ ਆਪ ਨੂੰ ਲੋਕਾਂ ਵਿਚਕਾਰ ਸਟ੍ਰੈਚਰ ਤੇ ਦੇਖਿਆ ਤਾਂ ਉਹ ਵੀ ਹੈਰਾਨ ਰਹਿ ਗਿਆ ਅਤੇ ਕਿਹਾ ਕਿ ਮੈਂ ਜ਼ਿੰਦਾ ਹਾਂ, ਮੈਂ ਮਰਿਆ ਨਹੀਂ ਹਾਂ। ਦਰਅਸਲ ਸਦਰ ਹਸਪਤਾਲ ਬਿਹਾਰ ਸ਼ਰੀਫ ਦੇ ਟਾਇਲਟ 'ਚ ਇੱਕ ਵਿਅਕਤੀ ਕਾਫੀ ਸਮੇਂ ਤੋਂ ਡਿੱਗਿਆ ਪਿਆ ਸੀ। ਹਸਪਤਾਲ ਦੇ ਮੈਨੇਜਰ ਨੇ ਇਸ ਘਟਨਾ ਦੀ ਸੂਚਨਾ ਬਿਹਾਰ ਪੁਲਿਸ ਸਟੇਸ਼ਨ ਨੂੰ ਦਿੱਤੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਟਾਇਲਟ ਦਾ ਦਰਵਾਜ਼ਾ ਤੋੜਿਆ ਤਾਂ ਪੁਲਿਸ ਨੇ ਡਾਕਟਰ ਤੋਂ ਬਿਨਾਂ ਕਿਸੇ ਪੁਸ਼ਟੀ ਦੇ ਮੀਡੀਆ ਸਾਹਮਣੇ ਡਿੱਗੇ ਵਿਅਕਤੀ ਨੂੰ ਮ੍ਰਿਤਕ ਐਲਾਨ ਦਿੱਤਾ। ਮੌਤ ਦੀ ਪੁਸ਼ਟੀ ਹੋਣ ਤੋਂ ਬਾਅਦ ਹਸਪਤਾਲ ਪ੍ਰਸ਼ਾਸਨ 'ਚ ਦਹਿਸ਼ਤ ਦਾ ਮਾਹੌਲ ਹੈ। ਸਿਵਲ ਸਰਜਨ ਵੀ ਜਾਂਚ ਲਈ ਮੌਕੇ ਤੇ ਪਹੁੰਚ ਗਏ, ਪਰ ਅਸਲੀਅਤ ਉਦੋਂ ਸਾਹਮਣੇ ਆਈ ਜਦੋਂ ਟਾਇਲਟ 'ਚ ਡਿੱਗੇ ਵਿਅਕਤੀ ਦੀ ਲਾਸ਼ ਨੂੰ ਪੋਸਟਮਾਰਟਮ ਲਈ ਲਿਜਾਇਆ ਗਿਆ। ਹੋਇਆ ਅਜਿਹਾ ਕਿ ਜਦੋਂ ਪੋਸਟਮਾਰਟਮ ਲਈ ਲਿਜਾਇਆ ਜਾ ਰਿਹਾ ਸੀ ਤਾਂ ਉਸ ਵਿਅਕਤੀ ਨੂੰ ਅਚਾਨਕ ਹੋਸ਼ ਆ ਗਿਆ ਅਤੇ ਉਹ ਉੱਠ ਕੇ ਬੈਠ ਗਿਆ, ਜਿਸ ਤੋਂ ਬਾਅਦ ਪੂਰੇ ਸਦਰ ਹਸਪਤਾਲ 'ਚ ਵੱਖਰੀ ਹੀ ਚਰਚਾ ਸ਼ੁਰੂ ਹੋ ਗਈ। ਇਸ ਨੂੰ ਦੇਖਣ ਲਈ ਹਸਪਤਾਲ 'ਚ ਸੈਂਕੜੇ ਲੋਕ ਇਕੱਠੇ ਹੋ ਗਏ। ਪੁਲਿਸ ਇਸ ਵਿਅਕਤੀ ਨੂੰ ਹਸਪਤਾਲ ਲੈ ਕੇ ਗਈ। ਜਾਂਚ ਤੋਂ ਬਾਅਦ ਉਕਤ ਵਿਅਕਤੀ ਦੇ ਪੁੱਛਣ ਤੇ ਉਸਨੇ ਦੱਸਿਆ ਕਿ ਉਹ ਥਾਣਾ ਸਥਾਨ ਦੇ ਜਿਰਨਈ ਤੋਂ ਕਲੇਮ ਲੈਣ ਜਾ ਰਿਹਾ ਸੀ। ਉਹ ਨਸ਼ਾ ਕਰਕੇ ਟਾਇਲਟ 'ਚ ਡਿੱਗ ਗਿਆ ਸੀ। ਵਿਅਕਤੀ ਨੇ ਆਪਣਾ ਨਾਂ ਮਿਥਲੇਸ਼ ਦੱਸਿਆ। ਇਸ ਸਬੰਧ 'ਚ ਥਾਣਾ ਬਿਹਾਰ 'ਚ ਤਾਇਨਾਤ ASI ਨੇ ਦੱਸਿਆ ਕਿ ਪੁਲਿਸ ਨੂੰ ਹਸਪਤਾਲ ਰਾਹੀਂ ਸੂਚਨਾ ਮਿਲੀ ਸੀ ਕਿ ਹਸਪਤਾਲ ਦੇ ਟਾਇਲਟ 'ਚ ਇੱਕ ਲਾਸ਼ ਪਈ ਹੈ। ਇਸ ਸੂਚਨਾ ਤੇ ਪੁਲਿਸ ਪਹੁੰਚੀ, ਮੌਤ ਦੀ ਪੁਸ਼ਟੀ ਵੀ ਹੋਈ। ਜਦੋਂ ਟਾਇਲਟ ਦਾ ਦਰਵਾਜ਼ਾ ਤੋੜਿਆ ਗਿਆ ਤਾਂ ਅੰਦਰ ਇੱਕ ਵਿਅਕਤੀ ਪਿਆ ਮਿਲਿਆ। ਹਸਪਤਾਲ ਦੇ ਮੈਨੇਜਰ ਨੇ ਵੀ ਦੱਸਿਆ ਕਿ ਸਵੀਪਰ ਨੇ ਪਖਾਨੇ ਦੇ ਵਿੱਚ ਕਿਸੇ ਦੇ ਡਿੱਗਣ ਦੀ ਸੂਚਨਾ ਦਿੱਤੀ ਸੀ। ਮੌਤ ਦੀ ਪੁਸ਼ਟੀ ਹੋਣ ਤੋਂ ਬਾਅਦ ਜਦੋਂ ਪੁਲਿਸ ਨੂੰ ਬੁਲਾਇਆ ਗਿਆ, ਪਰ ਜਦੋਂ ਪੋਸਟਮਾਰਟਮ ਲਈ ਜਾਣ ਲੱਗੇ ਤਾਂ ਵਿਅਕਤੀ ਨੂੰ ਹੋਸ਼ ਆ ਗਿਆ। ਇਸ ਤੋਂ ਬਾਅਦ ਅਸੀਂ ਉਸ ਦੀ ਜਾਂਚ ਕੀਤੀ ਤਾਂ ਪਤਾ ਲੱਗਾ ਕਿ ਉਹ ਠੀਕ ਹੈ, ਉਹ ਜ਼ਿੰਦਾ ਹੈ।